ਹੁਣ ਮਜੀਠੀਆ ਜੇਲ੍ਹ ਚ ਕਾਦੇ ਚ ਨਾਮ ਆਉਂਦਾ ਨਸ਼ਾ ਵੇਚਰ ਚ ਜਦੋਂ ਵੇਚਦੇ ਨੇ ਉਦੋਂ ਪਤਾ ਹੁੰਦਾ ਵੀ ਇਤਿਹਾਸ ਕਿਹੜੇ ਸ਼ਬਦਾਂ ਚ ਯਾਦ ਰੱਖੂਗਾ ਜਦੋਂ ਅੱਜ ਕੋਈ ਲੀਡਰ ਲੋਕਾਂ ਦੀਆਂ ਜ਼ਮੀਨਾਂ ਦੱਬੇ ਲੋਕਾਂ ਨੂੰ ਤੰਗ ਕਰੇ ਪੰਜਾਬ ਦਾ ਬੇੜਾਗਰਕ ਕਰੇ ਨੌਜਵਾਨ ਪਨੀਰੀ ਨੂੰ ਨਸ਼ਿਆਂ ਤੇ ਲਾਵੇ ਉਹਨੂੰ ਪਤਾ ਹੁੰਦਾ ਵੀ 50 ਸਾਲਾਂ ਬਾਅਦ ਉਹਦਾ ਨਾਮ ਕਾਲੇ ਅੱਖਰਾਂ ਚ ਲਿਖਿਆ ਜਾਣਾ ਮਾਵਾ ਨੇ ਢਿੱਡੋਂ ਵੱਤਵਾ ਮਾ ਦੇਣੀਆਂ ਨੇ ਆਪਾਂ ਨਹੀਂ ਕਰ ਸਕਦੇ ਜ਼ਮੀਰ ਜਾਗਦੀ ਰਹਿਣੀ ਚਾਹੀਦੀ ਹੈ। ਜ਼ਮੀਰ ਵਾਲਾ ਦੀਵਾ ਹਰ ਬੰਦੇ ਦਾ ਬਲਦਾ ਰਹਿਣਾ ਚਾਹੀਦਾ ਹੈ। ਮਿਹਨਤ ਕਰੋ, ਪੈਸਾ ਕਮਾਉਣਾ ਤਾਂ ਮਿਹਨਤ ਕਰੋ। ਸਹੀ ਤਰੀਕੇ ਨਾਲ ਕਮਾਉਣ ਦੇ ਬਹੁਤ ਰਸਤੇ ਨੇ। ਮਿਹਨਤ ਕਰੋ ਜ਼ਿੰਦਗੀ ਦੇ ਵਿੱਚ। ਬਹੁਤ ਲੋਕ ਨੇ ਜਿਹੜੇ ਮਿਹਨਤ ਨਾਲ ਅੱਗੇ ਗਏ। ਪਰ ਅਸੀਂ ਸਿਆਸਤ ਚ ਆਏ ਆ। ਸਾਡਾ ਬਾਪੂ ਜੀ ਇੱਕੋ ਮਕਸਦ ਹੈ ਕੰਮ ਕਰਨਾ। ਪਹਿਲਾ ਧਰਮ ਡਿਵੈਲਪਮੈਂਟ ਡਵੈਲਪਮੈਂਟ ਨਹੀਂ ਹੁੰਦੀ ਡਵੈਲਪਮੈਂਟ ਵਿੱਚ ਪ੍ਰੋਬਲਮ ਆਊਗੀ ਉਹ ਸਾਨੂੰ ਬਰਦਾਸ਼ਤ ਨਹੀਂ ਸੋਸੀ ਕੰਮ ਕਰਨ ਲੱਗੇ ਹੋਏ ਆ ਸਰਕਾਰ ਦਾ ਪੂਰਾ ਅਸ਼ਵਾਸ਼ਣ ਹੈ ਕਿ ਕੰਮ ਕਰੋ ਦੱਬ ਕੇ ਕਰੋ ਦਿਲ ਲਾ ਕੇ ਕਰੋ ਜੋ ਕਹੋਗੇ ਉਹ ਹੋਊਗਾ ਸੋ ਖਰੜ ਦੇ ਵਿੱਚ ਪੂਰਾ ਵੱਡਾ ਆਫਿਸ ਸੈਟਅਪ ਕੀਤਾ ਇੱਥੇ ਬੈਠ ਕੇ ਮੇਰੀ ਇੱਛਾ ਮੇਰਾ ਸੁਪਨਾ ਹੈ ਕਿ ਖਰੜ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾਵੇ ਉਹਦੇ ਲਈ ਮਿਹਨਤ ਕਰੂੰਗੀ ਕੋਸ਼ਿਸ਼ਾਂ ਕਰੂੰਗੀ ਬਾਕੀ ਪਰਮਾਤਮਾ ਦੇ ਹੱਥ ਬਾਕੀ ਉਹਨੇ ਜੋ ਚਾਹਣਾ ਉਹ ਕਿੰਨਾ ਬਲ ਦਿੰਦਾ ਹੈ ਬਾਕੀ ਤੁਹਾਡੇ ਲੋਕਾਂ ਦੀਆਂ ਦੁਆਵਾਂ ਦੇ ਹੱਥ ਜਾਂ ਮੇਰਾ ਕੰਮ ਹੈ ਸਹੀ ਨੀਤ ਰੱਖਣਾ ਮਿਹਨਤ ਕਰਨਾ ਚੰਗੀ ਇੱਛਾ ਦੇ ਨਾਲ ਕੰਮ ਕਰਨਾ ਮੈਂ ਇਹ ਕਰ ਸਕਦੀ ਹਾਂ ਮੈਂ ਇਹ ਕਰੂੰਗੀ ਜਰੂਰੀ ਨਹੀਂ ਪੰਜੇ ਉਂਗਲਾਂ ਇੱਕੋ ਜੀਆਂ ਹੁੰਦੀਆਂ ਸਿਆਸਤ ਅੱਜ ਤੱਕ ਬਿਜ਼ਨਸ ਰਹੀ ਹੈ ਸਿਆਸਤ ਨੂੰ ਸੇਵਾ ਕਹਿਣ ਵਾਲੇ ਪੋਸਟਰਾਂ 'ਚ ਹੀ ਹੁੰਦੇ ਨੇ ਪੋਲਿਟਿਕਸ ਵਿਜ਼ਾ ਬਿਜ਼ਨਸ ਫਾਰ ਪੋਲਿਟਿਸ਼ੀਅਨਸ ਤੇਜ਼ ਕਮਾਈ ਦਾ ਸਾਧਨ ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਭਗਤ ਸਿੰਘ ਹੁੰਦੇ ਆ ਕੁਰਸੀ ਤੇ ਬਿਠਾਓ ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਕਰਤਾਰ ਸਿੰਘ ਸਰਾਭਾ ਹੁੰਦੇ ਨੇ ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲਾ ਰਹੇ ਹੁੰਦੇ ਨੇ ਜਦੋਂ ਕੁਰਸੀ ਤੇ ਬੈਠਣਗੇ ਉਹਨਾਂ ਦੀ ਤਬੀਅਤ ਬਦਲ ਜਾਂਦੀ ਹੈ ਉਹਨਾਂ ਵਿੱਚੋਂ ਸਾਰਾ ਇਨਕਲਾਬ ਬਾਹਰ ਨਿਕਲ ਜਾਂਦਾ ਹੈ ਉਹੀ ਲੋਕ ਜਿਹੜੇ ਸਾਹਮਣੇ ਕਹਿੰਦੇ ਨੇ ਲੀਡਰ ਐ ਮਾੜੇ ਨੇ ਆ ਹੋਣਾ ਚਾਹੀਦਾ ਆ ਹੁਦਮ ਸਿੰਘ ਸੀ ਆ ਫਲਾਣਾ ਸੀ ਕੁਰਸੀ ਤੇ ਬਿਠਾਓ ਭੁੱਲ ਜਾਂਦੇ ਆ ਭੁੱਲ ਜਾਂਦੇ ਆ ਸਭ ਕੁਝ ਪਰ ਜਕੀਦ ਰੱਖਿਓ ਪੰਜਾਬ ਦੀ ਧੀ ਆ ਬਾਬਾ ਨਾਨਕ ਦੀ ਧਰਤੀ ਤੇ ਜਨਮ ਲਿਆ ਕਦੇ ਵੀ ਲੋਕਾਂ ਦੇ ਕੰਮਾਂ ਲਈ ਸਮਝੌਤਾ ਨਹੀਂ ਕਰੂ ਜਿੰਦਗੀ ਦੇ ਵਿੱਚ ਡਰਨ ਵਾਲੀ ਕੋਈ ਚੀਜ਼ ਨਹੀਂ ਲੀਡਰ ਹੋ ਕੇ ਝੱਲੋ ਮੌਤ ਇੱਕ ਸੱਚ ਹੈ ਜਿਉਂਦੇ ਜੀ ਸਾਡਾ ਧਰਮ ਸਿਖਾਉਂਦਾ ਸਾਡੀ ਗੁਰਬਾਣੀ ਸਿਖਾਉਂਦੀ ਹੈ ਜਿਉਂਦੇ ਜੀ ਮੌਤ ਕਬੂਲ ਕਰ ਸ਼ਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ ਆਤਮ ਵਿਸ਼ਵਾਸ ਆਪਣਾ ਪਾਲ ਕੇ ਰੱਖੋ ਚੇਤਨਾ ਕਿਸੇ ਪਾਸੇ ਨਹੀਂ ਜਾਂਦੀ ਜ਼ਿੰਦਗੀ ਜਨੂਨ ਨਾਲ ਜਿਓ ਸਿਰ ਉੱਪਰ ਚਾ ਕੇ ਜਿਓ ਸਭ ਕੁਝ ਵਧੀਆ ਹੁੰਦਾ ਸੋ ਕੰਮ ਕਰ ਰਹੇ ਆ ਜੀ ਕੰਮ ਕਰਾਂਗੇ ਖਰੜ ਸ਼ਹਿਰ ਦੇ ਵਿੱਚ ਪੈਸਾ ਹੈਗਾ ਪੂਰੀ ਕੋਸ਼ਿਸ਼ ਕਰੂਗੀ ਕਿ ਤੁਹਾਡੀ ਸੇਵਾ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣੇ ਸੁਪਨਿਆਂ ਨੂੰ ਜੋੜ ਕੇ ਕੰਮ ਕਰਾਂ ਜਾਗਦੇ ਰੱਖਿਓ ਜਾਗਦੇ ਰਹੋ ਤੇ ਇਹ ਯਾਦ ਰੱਖਿਓ ਕਿ ਜਾਗਦੀ ਜ਼ਮੀਰ ਵਾਲੇ ਵੀ ਲੋਕ ਹੁੰਦੇ ਨੇ ਚਾਹੇ ਵਿਸ਼ਵਾਸ ਨਾ ਕਰਿਓ ਪਰ ਇਤਿਹਾਸ ਬਣਦੇ ਹੁੰਦੇ ਨੇ ਇਤਿਹਾਸ 'ਚ ਬਹੁਤਿਆਂ ਦਾ ਨਾਮ ਲਿਖਿਆ ਜਾਂਦਾ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ ਹੈ ਉਸੀ ਜਿਹੜੀ ਤੀ ਖਰਣ ਦੇ ਵਿੱਚ ਐਮਐਲਏ ਬਣਾਈ ਹੈ ਇਹ ਜਾਗਦੀ ਜ਼ਬੀਰ ਵਾਲੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ